ਆ ਆਓ ਮੇਲਾ ਝੋਰੜ ਪਿੰਡ ਦਾ।
ਆਹ ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ, ਮੇਲਾ ਝੋਰੜ ਪਿੰਡ ਦਾ ਕਹਿੰਦੇ ਧੱਕ ਤਾਂ ਪੈਣੀ ਆ।
ਕਲਿਆਣਾ ਵਾਲਿਆ ਧਿਆਲੋ ਰੰਗ ਰੂਪ ਨੂੰ। ਇਹ ਆ ਚੱਕ, ਮੈਚ ਸਮਾਪਤ। ਹਰਿਆਣੇ ਦੀ ਟੀਮ ਜਿੱਤ ਗਈ।
ਤਾੜੀ ਠੋਕ ਕੇ ਮਾਰ ਦੋ।
ਆਜੋ ਭੈਣੀ ਜੱਸਾ ਤੇ ਰਾਜਪੁਰਾ,
ਦੋਨੇ ਟੀਮਾਂ ਆ ਜਾਓ ਬਈ।
ਭੈਣੀ ਜੱਸਾ ਤੇ ਰਾਜਪੁਰਾ।
ਦੁੱਧ ਦਹੀਂ ਕਾ ਖਾਣਾ ਨੰਬਰ ਇੱਕ ਹਰਿਆਣਾ। ਹਰਿਆਣੇ ਦੀ ਟੀਮ ਜਿੱਤ ਗਈ ਆ ਮੇਰੇ ਵੀਰੋ। ਆਜੋ ਕਿੱਦਾਂ ਜੀ, ਲਾ ਲਓ ਪੰਜ ਮਿੰਟ ਤੁਸੀਂ ਹੁਣ। ਆਇਓ ਆਇਓ ਕਿੱਦਾਂ ਲਾ ਲਓ,
ਦੁੱਧ ਵਾਲਾ ਲਾਉਣਾ ਚੰਗਾ। ਹਾਂ, ਸਾਡੇ ਗਿੰਦਾ ਚਾਂ ਚੱਕ ਜੀ ਪੰਜ ਮਿੰਟ ਜਿਹੜੇ ਲਾਉਣਗੇ।
ਆਜੋ ਵੀਰੇ, ਗਰਾਊਂਡ ਦੀ ਤਿਆਰੀ ਹੋ ਰਹੀ ਹੈ। ਮੈਂ ਬੇਨਤੀ ਕਰੂੰਗਾ ਭੈਣੀ ਜੱਸਾ ਤੇ ਰਾਜਪੁਰਾ, ਰਾਜਪੁਰੇ ਵਾਲੇ ਮੁੰਡੇ ਆ ਗਏ ਤਾਂ ਹੱਥ ਖੜਾ ਕਰ ਦਿਓ। ਰਾਜਪੁਰੇ ਵਾਲੇ ਮੁੰਡੇ ਆ ਗਏ ਤੇ ਵੀਰੇ ਭੈਣੀ ਜੱਸਾ, ਮਨਪ੍ਰੀਤ ਤੂੰ ਵੀ ਲੈ ਆਪਣੀ ਟੀਮ ਬਾਈ ਬਣ ਕੇ।
ਯਾਰ ਖਿੱਚ ਦੇ ਕੰਮ ਚ।
ਬਸ ਬਸ ਠੀਕ ਹੈ।
ਉਸ ਤੋਂ ਬਾਅਦ ਮਲੋਟ ਤੇ ਹਰੀਕੇ ਕਲਾਂ ਦਾ ਮੈਚ ਖੇਡਿਆ ਜਾਵੇਗਾ। ਸਾਨੂੰ ਦੱਸਣਗੇ ਬਾਈ ਜੱਗੂ ਕੋਚ ਤੇ ਵੀਰ ਦੱਸਣਗੇ ਵੀ ਕਿਹੜੇ ਗਰਾਊਂਡ ਦੇ ਵਿੱਚ ਕਰਾਉਣਾ। ਉਸ ਤੋਂ ਬਾਅਦ ਹਰੀਕੇ ਕਲਾਂ ਤੇ ਮਲੋਟ ਦਾ ਮੈਚ ਖੇਡਿਆ ਜਾਵੇਗਾ।
ਫਿਰ ਨਹੀਂ ਆਉਣੀ ਵਿੱਚ। ਇੱਧਰ ਨੂੰ ਮੂੰਹ ਕਰ ਅੰਕਲ। ਛਾਵੇਂ ਹੋ ਥੋੜਾ ਜਿਹਾ, ਛਾਵੇਂ। ਬਸ ਬਸ, ਜਲਦੀ ਕਰ ਲਓ, ਫਿਰ ਮੈਚ ਸ਼ੁਰੂ ਹੋ ਜਾਣਾ।
ਲਾਲਾ ਪੰਜ
ਫਿਰ ਮੈਚ ਸ਼ੁਰੂ ਹੋ ਜਾਣਾ।
ਮੈਂ ਸ਼ੁਰੂ ਹੋ ਜਾਣਾ ਭਾਈ। ਛੱਡਿਆ ਜੀ।
ਉਹ ਮਾਈਕ ਛੱਡ ਦੇ।
ਛੱਡਿਆ ਬਈ, ਛੱਡਿਆ ਬਈ। ਵਾਹਿਗੁਰੂ ਜੀ ਕਾ ਖਾਲਸਾ, ਆਵਾਜ਼ ਕਰੀ ਬਾਈ ਮਾੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਮੋਢਾ ਨਾ ਉਹ ਬਾਈ ਅਮਰਵੀਰ ਤੇ ਉਹਨਾਂ ਨੇ ਜਗਾੜਮੈਂਟ ਕਰਾਇਆ, ਜਗਾੜਮੈਂਟ ਹੀ ਹੁੰਦਾ ਜੀ। ਇਹ ਜਿੰਨੇ ਵੀ ਪਿੰਡ ਦੇ ਨਗਰ ਵਾਸੀ ਹੈ, ਸੂਰਮੇ ਬਹਾਦਰ, ਮੈਂ ਸੂਰਮੇ ਬਹਾਦਰ ਦੀ ਗੱਲ ਕਰੂੰ ਬਾਈ, ਉਹ ਮੇਰੀਆਂ ਕੱਲੀਆਂ ਫੋਟੋ ਨਹੀਂ ਲੈਣੀਆਂ, ਸੂਰਮੇ ਬਹਾਦਰ ਦੀਆਂ ਫੋਟੋ ਲੈਣੀਆਂ। ਜਦੋਂ ਵੀ ਚੱਲਣਾ ਮੇਰੇ ਨਾਲ, ਗੱਲਾਂ ਮੇਰੀਆਂ ਚੱਲਣਗੀਆਂ, ਫੋਟੋ ਇਹਨਾਂ ਦੀਆਂ ਚੱਲਣਗੀਆਂ। ਇਹ ਸੂਰਮੇ ਬਹਾਦਰਾਂ ਦੀ ਗੱਲ ਹੀ ਕਰੂੰਗਾ, ਇਹ ਸੂਰਮੇ ਬਹਾਦਰਾਂ ਦੀ ਗੱਲ ਹੁੰਦੀ ਹੈ। ਮੈਨੂੰ ਪੰਜ ਸੱਤ ਮਿੰਟ ਮਿਲੇ, ਮੈਂ ਆਪਦੇ ਬਾਰੇ ਦੱਸਦਾ। ਚੁਰਾਸੀ ਵੇਲੇ ਮੈਂ ਪੰਜਾਬ ਹੋ ਸਿਪਾਹੀ ਸਿੰਘ ਬਚਪਨ ਦੇ ਵਿੱਚ ਚੌਦਾਂ ਸਾਲ ਦੇ ਵਿੱਚ ਮੈਨੂੰ ਭਰਤੀ ਕਰ ਲਿਆ ਸੀਗਾ ਤੇ ਮੈਨੂੰ ਲੈ ਗਏ ਸੀ। ਤੇ ਜਦੋਂ ਇੰਦਰਾ ਗਾਂਧੀ ਦਾ ਰੌਲਾ ਸੀਗਾ ਚੁਰਾਸੀ ਵੇਲੇ, ਉਹ ਕਹਿੰਦੇ ਵੀ ਸਿੱਖਾਂ ਨੂੰ ਮਾਰਨਾ, ਮੈਂ ਕਿਹਾ ਨਹੀਂ ਮਾਰਦਾ। ਮੈਂ ਵਰਦੀ ਵੀ ਛੱਡੀ, ਬੰਦੂਕ ਵੀ ਛੱਡੀ। ਹੈੱਡ ਕੁਆਟਰ ਦੇ ਵਿੱਚ ਬਾਈ ਨੂੰ ਪਤਾ ਵਾ ਵੀਰ ਨੂੰ,
ਇੱਕ ਵਾਰੀ ਤਾੜੀ ਮਾਰ ਦੋ ਬਾਈ ਦੇ ਨਾਂ ਦੀ ਵਾਕਈ ਯਾਰ, ਸਿੱਖੀ ਦੇ ਨਾਲ ਜੁੜਿਆ ਹੋਇਆ।
ਤੇ ਮੈਂ ਕਿਹਾ ਵੀ ਮੈਂ ਸਿੱਖਾਂ ਨੂੰ ਨਹੀਂ ਮਾਰਦਾ, ਮੈਂ ਆਪਦੇ ਭਰਾ ਨਹੀਂ ਮਾਰਨਾ। ਉਧਰੋਂ ਉਹਨਾਂ ਦਾ ਆਰਡਰ ਸੀਗਾ ਵੀ ਜਿਹਦੇ ਕਾਲੇ ਨੇ ਬੂਟ ਪਾਏ, ਖਾਕੀ ਵਰਦੀ ਪਾਈ, ਉਹਨਾਂ ਨੂੰ ਮਾਰਨਾ। ਮੈਂ ਨੌਕਰੀ ਛੱਡ ਕੇ ਆ ਗਿਆ, ਮੈਨੂੰ ਉਹਨਾਂ ਨੇ ਕੁੜੀ ਦਿੱਤੀ ਸੀ, ਕਹਿੰਦੇ ਅਸੀਂ ਮੁਲਾਜ਼ਮ ਕਰਕੇ ਕੁੜੀ ਦਿੱਤੀ ਸੀ। ਮੇਰੇ ਸਾਰੇ ਰਿਸ਼ਤੇਦਾਰ ਹੀ ਰੁੱਸ ਗਏ ਤੇ ਮੈਂ ਉਹ ਮੈਨੂੰ ਮੇਰਾ ਗੁਰੂ ਸੀਗਾ ਜਿਹੜਾ ਅਮਰਵੀਰ ਵਰਗਾ ਬਾਈ, ਕਹਿੰਦਾ ਆਹ ਤੂੰ ਦੇਸ਼ ਤੋਂ ਕੀ ਲੈਣਾ, ਸਾਰੇ ਕਿੰਨੇ ਕੁ ਮਾਰ ਦੇਗਾ, ਆਪਣੀਆਂ ਭੈਣਾਂ ਦੀ ਰੱਖਿਆ ਕਰ ਲਾ। ਬਾਈ ਗੱਲ ਗਲਤ ਗੱਲ ਹੋਈ ਤਾਂ ਤੁਸੀਂ ਮੇਰੇ ਸਿਰ ਦੇ ਵਿੱਚ ਜੂਤ ਮਾਰੇ, ਜੇ ਮੈਂ ਸਹੀ ਗੱਲ ਕਰੂੰਗਾ। ਮੈਂ ਥੋੜਾ ਜਿਹਾ ਟਾਈਮ ਮੈਨੂੰ ਮਿਲਿਆ, ਮੈਂ ਆਹ ਬਾਈ ਸੂਰਮੇ ਬਹਾਦਰਾਂ ਦੀ ਗੱਲ ਹੀ ਕਰੂੰਗਾ। ਪਹਿਲਾਂ ਮੈਂ ਕਲਗੀਆਂ ਵਾਲੇ ਦਾ ਇੱਕ ਸ਼ੇਰ ਗਾਉਣਾ ਹੁੰਦਾ, ਉਹ ਮੈਂ ਜ਼ਰੂਰ ਗਾਊਂਗਾ। ਹੋ ਜਾਵਾਂ ਆਬਾਦ ਨੂੰ ਭੇਜ ਛੇਤੀ, ਉਹ ਇੱਥੇ ਮੇਰੇ ਵਰਗੇ ਤਿੱਤਰ ਉਡਾਰੀਆਂ ਮਾਰਦੇ ਨੇ, ਕਿਤੇ ਝੋੜਵਾ ਇੱਥੇ ਤਿੱਤਰ ਉਡਾਰੀਆਂ ਮਾਰਦੇ ਨੇ, ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਬਾਈ ਕੱਟਿਆ ਗਿਆ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਉਹ ਵੈਰੀ ਅੱਜ ਵੀ ਆਣ ਲਲਕਾਰਦੇ ਨੇ। ਲੋ ਸ਼ੁਰੂ ਕਰਨ ਜਾ ਰਿਹਾ, ਸੂਰਮੇ ਬਹਾਦਰਾਂ ਦੀ ਗੱਲ ਕਰੂੰਗਾ। ਕੱਲ ਵੀ ਗੱਲ ਕਰੀ ਸੀਗੀ, ਉਹ ਤੁਹਾਡੇ ਕੋਲੇ ਹੋਊਗੀ। ਅੱਜ ਨਵੀਂ ਕਿੰਦਾ ਝੋੜ ਚੱਲ ਚੱਕ ਤੁਹਾਡੇ ਚਰਨ ਵਿੱਚ ਬਾਬੇ ਨਾਰੇ ਸ਼ਾਹ। ਸਤਿ ਸ੍ਰੀ ਅਕਾਲ ਸਰ ਸਾਰਿਆਂ ਨੂੰ ਜਨਾਬ, ਮੱਥਾ ਟੇਕਦਾ ਜੀ, ਧੰਨਵਾਦ ਜੀ ਸਰ, ਸਾਰਿਆਂ ਦਾ ਧੰਨਵਾਦ ਜਨਾਬ, ਬਹੁਤ ਬਹੁਤ ਸ਼ੁਕਰੀਆ ਜੀ। ਕਿੰਦੇ ਝੋੜ ਚੱਲ ਚੱਕ ਵੱਲੋਂ ਮੈਂ ਗੱਲ ਜ਼ਿਆਦਾ ਨਹੀਂ ਕਰਦਾ, ਮੈਨੂੰ ਪੰਜ ਸੱਤ ਮਿੰਟ ਮਿਲੇ ਆ। ਲਓ ਕੱਲ ਵੀ ਗੱਲ ਹੋਈ ਸੀਗੀ ਸੂਰਮੇ ਬਹਾਦਰਾਂ ਦੀ, ਇਹਦੇ ਵਿੱਚ ਕੋਈ ਵੀ ਹੈ, ਮੈਂ ਪਹਿਲਾਂ ਬਾਜਾ ਵਾਲੇ ਦਾ ਨਾਮ ਲੈ ਚੁੱਕਿਆ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲਵਾਂਗਾ। ਹੋਇਆ ਆਸਣ ਬਰਮਾ ਆਸਣ ਇੰਦਰ ਤੇ ਆਸਣ ਬੈਠੇ ਗੁਰੂ ਗੋਬਿੰਦ ਸਿੰਘ ਸੋਢੀ ਸਾਹਿਬ ਜੀ। ਆਸਣ ਬੈਠ ਕੇ ਕਰੇ ਜੋ ਜਾਪ, ਉਸ ਦੇ ਉਤਰਨ ਜਨਮ ਕਰਮ ਦੇ ਪਾਪ। ਹੋ ਜੋ ਕਰੇ ਆਸਣ ਕਾ ਜਾਪ, ਜੋ ਕਰੇ ਆਸਣ ਕਾ ਜਾਪ, ਫਿਰ ਨਾਨਕ ਦਾਸ ਐ ਉਸ ਕਾ ਦਾਸ, ਹੋ ਨਾਨਕ ਦਾਸ ਐ ਉਸ ਕਾ ਦਾਸ। ਲੋ ਸ਼ੁਰੂ ਕਰਨ ਜਾ ਰਿਹਾ। ਦੁੱਧ ਪੀ ਕੇ ਜ਼ੋਰ ਨੂੰ ਪਚਾਉਣ ਵਾਲਾ ਵਾਲਾ ਹੁੰਦਾ। ਇਹ ਸੂਰਮੇ ਬਹਾਦਰਾਂ ਦੀ ਗੱਲ ਜਿਹੜੇ ਖੇਡੀ ਜਾਂਦੇ ਆ, ਆਪਾਂ ਵੀ ਸੂਰਮੇ ਬਹਾਦਰਾਂ ਦਾ ਬੜਾ ਕਸ ਕੀਤਾ। ਲਓ ਜੀ। ਹੋ ਬਾਬੇ ਨਾਰੇ ਸ਼ਾਹ ਦੀ ਧਰਤੀ ਤੇ ਗੁੰਗੀ ਮਾਈ ਦੀ ਧਰਤੀ, ਬਾਬੇ ਜੰਡ ਵਾਲੇ ਦੀ ਧਰਤੀ ਤੇ ਕਲਗੀਆਂ ਵਾਲੇ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਹੈ। ਬਹੁਤ ਧਰਤੀ ਤਕੜੀ ਹੈ। ਦੁੱਧ ਪੀ ਕੇ ਜ਼ੋਰ ਨੂੰ ਪਚਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਦੁੱਧ ਪੀ ਕੇ ਜ਼ੋਰ ਨੂੰ ਪਚਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਪਿਆਰ ਪਾ ਕੇ ਤੋੜ ਨੂੰ ਚੜਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਮੈਂ ਕਿਹਾ ਕਿਸੇ ਕਿਸੇ ਨੂੰ, ਉਹ ਵੀ ਕਿਸੇ ਕਿਸੇ ਨੂੰ। ਅੱਜ ਕੱਲ੍ਹ ਤੱਕ ਦੇ ਨੇ ਖਾਰ ਯਾਰ ਦਾ ਵੀ ਕਰ ਨੀਵੀਆਂ ਅੱਖਾਂ। ਅੱਜ ਕੱਲ੍ਹ ਤੱਕ ਦੇ ਨੇ ਖਾਰ ਯਾਰ ਦਾ ਵੀ ਕਰ ਨੀਵੀਆਂ ਅੱਖਾਂ। ਅੱਗੇ ਇਸ ਜੱਗ ਤੇ ਕੁੱਕਰ ਇੱਕ ਸੀ ਵੀ ਹੁਣ ਕੁੱਕਰ ਲੱਖਾਂ। ਸੁੱਚੇ ਵਾਂਗੂ ਸੂਰਮਾ ਕਹਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਪਿਆਰ ਪਾ ਕੇ ਤੂੰ ਪਿਆਰ ਪਾ ਕੇ ਤੋੜ ਨੂੰ ਚੜਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਮੈਂ ਕਿਹਾ ਕਿਸੇ ਕਿਸੇ ਨੂੰ, ਬਾਈ ਕਿਸੇ ਕਿਸੇ ਨੂੰ। ਬਾਈ ਤਿੰਨ ਕੁ ਗੱਲਾਂ ਹੀ ਆ। ਇੱਕ ਯੁੱਗ ਵਿੱਚ ਪਿਆਰ ਕੀਤਾ ਜਾਨੀ ਨੇ ਵੀ ਵੇਖੋ ਸੁਲਤਾਨ ਨੂੰ, ਕਰਤੀ ਮਿਸਾਲ ਕਾਇਮ ਮੇਰੇ ਵੀਰ ਨੂੰ ਵੀ ਦੱਸਤਾ ਜਹਾਨ ਨੂੰ। ਸੱਚੀ ਯਾਰੀ ਪਾ ਕੇ ਤੇ ਨਿਭਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਬਈ ਬਹੁਤ ਪਿਆਰ ਪਾ ਕੇ ਤੋੜ ਨੂੰ ਚੜਾਉਣ ਵਾਲਾ ਵੱਲ ਹੁੰਦਾ ਕਿਸੇ ਕਿਸੇ ਨੂੰ। ਮੈਂ ਕਿਹਾ ਕਿਸੇ ਕਿਸੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਬਹੁਤ ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮਲੋਰ ਤੇ ਹਰੀਕੇ ਕਲਾਂ ਇਹ ਟੀਮਾਂ ਵਾਰਮ ਅਪ ਹੋ ਜਾਣ ਜੀ। ਮਲੋਰ ਤੇ ਹਰੀਕੇ ਕਲਾਂ ਇਹ ਟੀਮਾਂ ਵਾਰਮ ਅਪ ਹੋ ਜਾਣ।
ਉਧਰ ਸਾਡੇ ਵਿਚਕਾਰ ਇੱਕ ਮਿੰਟ ਜੀ,
ਉਸ ਤੋਂ ਬਾਅਦ ਸੈੱਲ ਵਾਲਾ ਤੇ ਨਗੂਰਾ ਇਹ ਵੀ ਟੀਮਾਂ ਰੈਡੀ ਰਹਿਣਗੀਆਂ। ਹਾਂਜੀ,
ਉਧਰੋਂ ਸਾਡੇ ਵਿਚਕਾਰ ਪੁੱਜੇ ਆ ਗੁਰਦੀਪ ਸਿੰਘ ਜੀ, ਪੰਜਾਬ ਪੁਲਿਸ ਵਾਲੇ ਮਾਨਸਾ ਤੋਂ ਪੁੱਜੇ, ਉਹਨਾਂ ਦਾ ਬਹੁਤ ਧੰਨਵਾਦ। ਨਾਲ ਸਿਕੰਦਰ ਸਿੰਘ ਜੀ, ਨਾਲ ਫਿਜ਼ੀਕਲ ਟੀਚਰ ਵੀ ਪੁੱਜੇ, ਉਹਨਾਂ ਦੇ ਵੀ ਇੱਥੇ ਪੁੱਜਣ ਤੇ ਬਹੁਤ ਧੰਨਵਾਦ ਕਰਦੇ ਆ। ਜੀ ਆਇਆਂ ਪ੍ਰਬੰਧਕ ਕਮੇਟੀ ਨੂੰ। ਹਰਦੀਪ ਸਿੰਘ ਜੀ ਪੰਜਾਬ ਪੁਲਿਸ ਜ਼ਿਲ੍ਹਾ ਮਾਨਸਾ ਤੋਂ ਪੁੱਜੇ ਹੋਏ ਆ, ਇੱਥੇ ਪੁੱਜਣ ਤੇ ਜੀ ਆਇਆਂ।
ਉਧਰੋਂ ਸਾਡੇ ਥਾਣਾ ਸਿੰਘ ਢਾਣੀ ਤੋਂ ਜਸਵੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਇੱਥੇ ਪੁੱਜਣ ਤੇ। ਸੋ ਕਿਰਤ ਜੀ ਸਾਡੇ ਸੁੱਚਾ ਸਿੰਘ ਢਾਣੀ ਤੋਂ ਸਰਪੰਚ ਸਾਹਿਬ ਪੁੱਜੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ। ਨਾਲ ਹੀ ਮੈਂਬਰ ਜਿੰਨੇ ਵੀ ਪੁੱਜੇ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਬਹੁਤ ਧੰਨਵਾਦ।
ਕਰਾਈਏ ਮੈਚ ਸ਼ੁਰੂ ਰੈਫਰੀ ਸਾਹਿਬ ਧਨਵੰਤ ਸਿੰਘ ਜੀ। ਆਓ ਵੀਰੇ, ਸੈੱਟ ਲਾਓ ਦੋਨੇ ਟੀਮਾਂ। ਜੱਸੀ ਭੈਣੀ ਜੱਸੀ ਦੀ ਟੀਮ ਜਿਹੜੀ ਚਲੀ ਗਈ ਆ, ਉਹ ਚਲੀ ਗਈ ਆ।
ਬਹੁਤ ਤਗੜਾ ਮੁਕਾਬਲਾ ਵੀ ਖੇਡਿਆ ਜਾਣਾ ਮੇਰੇ ਵੀਰੋ। ਗੁਰਦੀਪ ਸਿੰਘ ਜੀ ਸਾਡੇ ਵਿਚਕਾਰ ਪੁੱਜੇ, ਪੰਜਾਬ ਪੁਲਿਸ ਵਾਲੇ ਜ਼ਿਲ੍ਹਾ ਮਾਨਸਾ ਦਾ ਵੀ ਧੰਨਵਾਦ ਕਰਦੇ, ਨਾਲ ਸਿਕੰਦਰ ਸਿੰਘ ਜੀ, ਉਹਨਾਂ ਦੇ ਵੀ ਇੱਥੇ ਪੁੱਜਣ ਤੇ ਬਹੁਤ ਧੰਨਵਾਦ ਕਰਦੇ ਆ। ਜਿੱਥੇ ਵੀ ਅੰਦਰ ਸੱਜਣ ਉਹਨਾਂ ਦੇ ਨਾਲ ਆਏ, ਉਹਨਾਂ ਦੇ ਵੀ ਇੱਥੇ ਪੁੱਜਣ ਤੇ ਬਹੁਤ ਧੰਨਵਾਦ। ਜੀ ਆਇਆਂ ਮੇਰੀ ਮੇਰੀ ਕਲੱਬ ਨੂੰ। ਰਿੰਕੂ ਬਾਈ, ਇੱਕ ਨੰਬਰ ਗਰਾਊਂਡ 'ਤੇ ਰਾਏਪੁਰੇ ਦੇ ਜਿਹੜਾ ਰਿੰਕੂ ਵੀਰ।
ਉਧਰ ਸਾਡੇ ਮੀਰੀ ਪੀਰੀ ਕਲੱਬ ਦੇ ਜਿੰਨੇ ਵੀ ਮੈਂਬਰ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੇ ਟੂਰਨਾਮੈਂਟ ਕਰਾ ਰਹੇ ਆ। ਸਾਡੇ ਇੰਸਪੈਕਟਰ ਬਾਈ ਅਮਰਵੀਰ ਗਿੱਲ ਸਾਹਿਬ, ਉਹਨਾਂ ਦਾ ਵੀ ਗਰਾਊਂਡ 'ਚ ਵੱਡਾ ਯੋਗਦਾਨ ਪੈਂਦਾ ਪੂਰਾ, ਧੰਨਵਾਦ ਕਰਦੇ ਸਾਡੇ ਅਮਰਵੀਰ ਬਾਈ ਗਿੱਲ ਜੀ, ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਆ। ਨਾਲ ਬਾਈ ਦਵਿੰਦਰ ਬਾਈ ਗਿੱਲ, ਗੁਰਜੰਟ ਸਿੰਘ ਜੀ ਜੰਟਾ, ਗੁਰਚਰਨ ਸਿੰਘ ਜੀ, ਜਗਦੀਪ ਸਿੰਘ ਜੀ ਜੱਗੂ ਸੀਨੀਅਰ ਵਾਲੀਬਾਲ ਦੇ ਕੋਚ ਜਿਹੜੇ, ਨਾਲ ਹਰਪਾਲ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਨਾਲ ਮੰਦਰ ਬਾਈ ਜੀ, ਮੰਦਰ ਦਾ ਵੀ ਬਹੁਤ ਧੰਨਵਾਦ। ਸ਼ਰਨਜੀਤ ਸਿੰਘ ਜੀ ਗਿੱਲ ਸਾਹਿਬ ਜਿਹੜੇ ਮੀਰੀ ਪੀਰੀ ਕਲੱਬ ਦੇ ਮੈਂਬਰ ਆ, ਤੇ ਨਾਲ ਹਰਪਾਲ ਸਿੰਘ ਜੀ ਗਿੱਲ ਸਾਹਿਬ ਛੇ ਕੋਠੀਆਂ ਵਾਲੇ, ਮਨਦੀਪ ਸਿੰਘ ਜੀ ਵੀਰਾ ਤੇ ਨਾਲ ਸਾਡੇ ਬਬਲੂ ਵੀਰ, ਉਹਨਾਂ ਦਾ ਵੀ ਧੰਨਵਾਦ ਆ। ਨਾਲ ਯਾਦਵਿੰਦਰ ਸਿੰਘ ਜੀ ਗਿੱਲ, ਦਇਆ ਸਿੰਘ, ਕਲੇਸ਼ ਕੁਮਾਰ ਜੀ, ਇਹ ਸਾਡੇ ਮੀਰੀ ਪੀਰੀ ਕਲੱਬ ਦੇ ਜਿਹੜੇ ਮੈਂਬਰ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ।
ਲਓ ਜੀ, ਮੈਚ ਸ਼ੁਰੂ ਹੋ ਗਿਆ। ਭੈਣੀ ਜੱਸੇ ਦੀ ਟੀਮ ਜਿਹੜੀ ਚਲੀ ਗਈ ਹੈ ਸਟੇਜ ਦੇ ਸੱਜੇ ਪਾਸੇ ਤੇ ਪਿੰਡ ਵਾਲੇ ਪਾਸੇ ਟੀਮ। ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜਾ ਰਿਹਾ ਦੋਨਾਂ ਟੀਮਾਂ ਵੱਲੋਂ। ਦੂਸਰੇ ਪਾਸੇ ਦੇਖਾਂਗੇ ਕਿ ਸਰਵਿਸ ਪਾਉਣ ਲਈ ਇਹ ਕਹਿੰਦੇ ਮਨਪ੍ਰੀਤ ਆ ਭੈਣੀ ਜੱਸੇ ਵਾਲਾ, ਬਹੁਤ ਵਧੀਆ ਸੀਨੀਅਰ ਪਲੇਅਰ ਆ, ਕਾਫੀ ਲੰਮੇ ਸਮੇਂ ਤੋਂ ਕਹਿੰਦੇ ਗਰਾਊਂਡ ਦੇ ਨਾਲ ਜੁੜਿਆ ਹੋਇਆ। ਪਰ ਆਹ ਮੁੰਡੇ ਕਹਿੰਦੇ ਰਾਜਪਾ ਰਾਜ
ਰਾਜਪੁਰਾ ਇੱਕ ਗਾਣਾ ਟੀਮਾਂ ਦਾ ਆ ਕਰ ਵੀ ਕਿਹੜੀ ਕਿਹੜੇ ਪਾਸੇ ਆ ਰਹੀ ਤੂੰ ਬਾਈ ਆਈ ਜਾਂਦਾ।
ਧਿਆਨ ਰੱਖ ਲਿਆ ਕਰ, ਦੱਸੀਆਂ ਸੀਗੀਆਂ ਟੀਮਾਂ ਕਿਹੜੀ ਕਿਹੜੇ ਪਾਸੇ ਆ। ਹਾਂ, ਇਹ ਰਾਜਪੁਰੇ ਦੀ ਟੀਮ ਜਿਹੜੀ ਚੱਲੀ ਤੇ ਦੂਸਰੇ ਪਾਸੇ ਭੈਣੀ ਜੱਸੇ ਦੀ ਟੀਮ ਜਿਹੜੇ ਪਾਸੇ ਸਟੇਜ ਲੱਗੀ ਹੋਈ ਉਧਰਲੇ ਪਾਸੇ।
ਰਾਜਪੁਰੇ ਤੇ ਭੈਣੀ ਜੱਸਾ।
ਰਾਜਪੁਰ ਇੱਕ ਪਾਸੇ, ਫਾਜ਼ਿਲਕਾ ਜ਼ਿਲ੍ਹੇ ਦੀ ਟੀਮ ਆ। ਭੈਣੀ ਜੱਸਾ ਮਾਨਸਾ ਜ਼ਿਲ੍ਹੇ ਦੀ ਟੀਮ ਆ ਰਿੰਕੂ ਬਾਈ,
ਮਾਨਸੇ ਦੀ ਬਰਨਾਲਾ, ਬਰਨਾਲਾ, ਮਾਨਸਾ, ਸੰਗਰੂਰ, ਮਰੇਲਕੋਟਲਾ, ਬਹੁਤ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ।
ਬਰਨਾਲਾ ਜ਼ਿਲ੍ਹੇ।
ਆ ਵੀ ਮੈਚ ਕਹਿੰਦੇ ਚੋਟੀ ਦਾ। ਹੁਣ ਜਿਹੜੇ ਮੈਚ ਹੋਣਗੇ ਸਾਰੇ ਹੀ ਪਟਾਕਿਆਂ ਵਾਲੇ ਹੋਣਗੇ, ਸਾਰੇ ਖੜਕੇ ਤੜਕੇ ਵਾਲੇ ਮੈਚ ਹੋਣਗੇ। ਹਰੀਪੁਰੇ ਵਾਲਿਆ, ਰਾਜਪੁਰੇ ਵਾਲਿਆ ਦੋ ਵਾਰੀ ਗਲਤੀ ਕਰ ਬੈਠਾ। ਇਹ ਆ ਕਹਿੰਦੇ ਹਰਜਿੰਦਰ ਰਾਜਪੁਰੇ ਵਾਲਾ। ਜਦੋਂ ਹਬੋਰ ਤੋਂ ਹਨੂਮਾਨਗੜ੍ਹ ਨੂੰ ਜਾਈਏ ਰਸਤੇ ਦੇ ਵਿੱਚ ਆਓ ਕਹਿੰਦੇ ਪਿੰਡ ਪੈਂਦਾ ਮੇਰੇ ਮਿੱਤਰੋ ਇਹ ਹਣੀ। ਪਰ ਦੂਸਰੇ ਪਾਸੇ ਦੇਖਾਂਗੇ ਆ ਮਨਪ੍ਰੀਤ, ਆਓ ਦੇਖਾਂਗੇ ਪੈਂਦੀ ਬਾਲ ਤੇ ਨੰਬਰ ਸਾਹਮਣੇ ਤੱਕਾਂਗੇ ਵੀ ਰਾਜਪੁਰੇ ਦੀ ਟੀਮ ਦੇ ਖਾਤੇ ਦੇ ਵਿੱਚ। ਮਲੋਟ ਤੇ ਹਰੀਕੇ ਕਲਾਂ ਦੀਆਂ ਟੀਮਾਂ ਵੀਰੇ ਸੰਪਰਕ ਬਣਾਉਣ ਜੀ। ਮਲੋਟ ਤੇ ਹਰੀਕੇ ਕਲਾਂ ਦੀਆਂ ਟੀਮਾਂ, ਸਿੱਲ ਵਾਲਾ ਤੇ ਨਗੂਰਾ, ਸਿੱਲ ਵਾਲਾ ਤੇ ਨਗੂਰਾ ਬਰਾਬਰ ਬਰਾਬਰ ਆ ਨੰਬਰ ਦੋਨੇ ਟੀਮਾਂ ਦੇ ਬਰਾਬਰ ਪੰਜ ਪੰਜ। ਪੰਜ ਨੰਬਰ ਰਾਜਪੁਰੇ ਦੇ ਤੇ ਪੰਜ ਨੰਬਰ ਨੇ ਭੈਣੀ ਜੱਸੇ ਦੇ। ਭੈਣੀ ਜੱਸਾ, ਭੈਣੀ ਬਾਈਆ, ਇੱਕ ਸਾਡੀ ਕਬੱਡੀ ਦੀ ਖਿਡਾਰਨ ਸੀ ਰਿੰਕੂ ਭੈਣੀ ਬਾਈਆ, ਜੋ ਪਿਛਲੇ ਸਾਲ ਐਕਸੀਡੈਂਟ ਦੇ ਦੌਰਾਨ ਜਿਹੜੀ ਦੁਨੀਆ ਨੂੰ ਸਦਾ ਲਈ ਸ਼ਹੀਦ ਅਲਵਿਦਾ ਕਹਿ ਗਈ ਸਾਡੀ ਭੈਣ ਸੀ ਰਿੰਕੂ ਭੈਣੀ ਬਾਈਆ, ਕਬੱਡੀ ਦੀ ਬਹੁਤ ਵਧੀਆ ਖਿਡਾਰਨ ਸੀ। ਪਰ ਇਧਰਲੇ ਪਾਸੇ ਦੇਖਾਂਗੇ ਵੀ ਨੰਬਰ ਰਾਜਪੁਰੇ ਵਾਲੇ ਨੰਬਰ ਮੁੰਡੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਛੇ ਪੰਜ ਨੰਬਰ ਹੋ ਗਏ। ਉਧਰਲੇ ਪਾਸੇ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ ਹਰੀਕੇ ਕਲਾ ਤੇ ਮਲੋਟ ਦੀਆਂ ਟੀਮਾਂ ਦੇ ਦਰਮਿਆਨ ਦੋ ਨੰਬਰ ਦੇ ਵਿੱਚ ਜਿਹੜਾ ਮੁਕਾਬਲਾ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ। ਤੇ ਆ ਗਏ ਨੇ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਨਾਲ ਇਹਨਾਂ ਬੋਡੀਆਂ ਸ਼ਿੰਗਾਰੀਆਂ। ਅੱਜ ਪਤਾ ਲੱਗ ਜਾਣਾ ਕੌਣ ਇਕੱਤੀ ਹਜ਼ਾਰ ਦਾ ਜੇਤੂ ਬਣਦਾ, ਕੌਣ ਇੱਕੀ ਹਜ਼ਾਰ ਦਾ ਜੇਤੂ ਬਣਦਾ, ਕਿਹੜੀ ਟੀਮ ਤੀਜੇ ਤੇ ਚੌਥੇ ਨੰਬਰ ਤੇ ਆਉਂਦੀ ਆ। ਐਨ।